ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ, ਤੇ ਮੁੱਦਕੀ ਸ਼ਹਿਰ ਬਾਈ ਦੇ ਇਸ ਟਾਈਮ ਮੈਂ ਹੋਗਾ ਸੰਧੂ ਹੁਣ ਬਾਈ ਹੁਣਾਂ ਦੇ ਘਰੇ, ਦੈੜ ਪੀੜ ਵਾਲੇ ਬਾਈ ਜਿਹੜਾ ਰਾਹ ਵਾ ਉਸ ਰਾਹ ਦੇ ਉੱਤੇ ਬਾਈ ਹੁਣਾਂ ਦਾ ਘਰ ਆ, ਜਿਹੜੀ ਪੁਰਾਣੀ ਸੜਕ ਦੈੜ ਪੀੜ ਵਾਲੀ ਮਿੱਤਰੋ। ਤੇ ਬਾਈ ਹੁਣਾਂ ਦੇ ਕੋਲੇ ਮਸ਼ੀਨਾਂ ਮਸ਼ੂਨਾਂ ਦਾ ਕੰਮ ਆ, ਤੇ ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਵਿਕਾਊ ਆ, ਮੈਂਹ ਸੂਣ ਵਾਲੀ ਆ ਮਿੱਤਰੋ। ਤੀਜਾ ਸੂਆ ਲਾ ਲਿਓ, ਚੌਥਾ ਲਾ ਲਿਓ, ਤੁਹਾਡੇ ਤੇ ਡਿਪੈਂਡ ਆ। ਸੂਣਾ ਵੈਸੇ ਇਹਨੇ ਤੀਜਾ ਹੀ ਆ ਮਾਲਕਾਂ ਦੇ, ਪਰ ਤੁਸੀਂ ਜਿੱਥੇ ਮਰਜ਼ੀ ਗਿਣ ਲਿਓ। ਇੱਕ ਸਿੰਗ ਦਾ ਥੋੜਾ ਜਿਹਾ ਡਿਜ਼ਾਈਨ ਬਾਹਲਾ ਖੁੱਲਾ, ਇੱਕ ਗੋਲ ਮੋੜਿਆ ਹੋਇਆ ਨਾਲ ਵੀ, ਮੰਨ ਲਓ ਕਹਿਣ ਤੋਂ ਭਾਵ ਇਹ ਵੀ ਨਾ ਹੀ ਇਹ ਦਾਤੀ ਸਿੰਗੀਆਂ 'ਚ ਨਹੀਂ ਆਉਂਦੀ, ਇਹ ਦੂਜੂ ਦੇਸੀ ਸਿੰਗ ਤੇ ਮੈਂਹ ਆਉਂਦੀ ਆ। ਦੁੱਧ ਚੰਗਾ ਦਿੱਤਾ ਹੋਇਆ, ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਡੁੱਲਾ ਮੈਂਹ ਨੇ ਦਿੱਤਾ ਹੋਇਆ ਮਿੱਤਰੋ, ਤੇ ਹਜੇ ਦਿਨ ਲੈ ਜੂਗੀ ਘੱਟ ਤੋਂ ਘੱਟ ਵੀ ਇਹ ਹਫਤਾ। ਤੇ ਰੇਟ ਇਹਦਾ ਜਿਹੜਾ ਨੱਬੇ ਹਜ਼ਾਰ ਰੁਪਈਆ ਵਾ। ਸੂਣ ਵਾਲੀ ਤੋਰੀ ਪੁੱਤ ਹੀ ਖੋਲੀ ਮੜੀ ਮੈਂ, ਖੋਲ ਦੇ ਖੋਲ ਦੇ ਖੋਲ ਦੇ, ਆ ਜਾ। ਹਾਂ ਲੈ ਮਿੱਤਰੋ, ਇਹਦੀ ਕਰਮ ਵਾਲੀ ਦੀ ਇਹ ਸਿਫਤ ਆ ਵੀ ਭਾਵੇਂ ਬੱਚਾ ਵੀ ਚੋਈ ਜਾਵੇ ਇਹਨੂੰ ਮਾਲਕਾਂ ਦੇ ਵੀ ਇੰਨੀ ਪੋਲੀ ਧਾਰ ਆ ਇਹਦੀ, ਲੇਵਾ ਵੀ ਬਹੁਤ ਚੰਗਾ ਬਣਾ ਲੈਂਦੀ ਆ। ਸੂਣ ਦੇ ਮੌਕੇ ਤੇ ਬਹੁਤ ਸੋਹਣੀ ਤਿਆਰ ਹੋ ਜਾਂਦੀ। ਖਿੱਚ ਲਿਆ ਬਾਈ। ਬਾਕੀ ਰੇਟ ਨੱਬੇ ਹਜ਼ਾਰ ਲੈ ਮਿੱਤਰੋ, ਮਾਣ ਤਾਣ ਹੋ ਜਾਊਗਾ ਨੱਬੇ ਹਜ਼ਾਰ ਦੇ ਵਿੱਚੋਂ। ਮੈਂਹ ਚੰਗੀ ਆ, ਜਿਹੜੇ ਭਰਾ ਨੂੰ ਪਸੰਦ ਆ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ, ਆਪਾਂ ਸਕਰੀਨ ਤੇ ਨੰਬਰ ਚਲਾਇਆ ਹੋਇਆ।